ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਕੀ ਕਦੇ ਜ਼ਿੰਦਗੀ ਵਿੱਚ ਹਾਰ ਖਾ ਕੇ ਲੱਗਿਆ ਕਿ ਹੁਣ ਸਭ ਖਤਮ?
ਕੋਈ ਸੁਪਨਾ ਟੁੱਟਿਆ ਹੋਵੇ, ਕੋਈ ਰਿਸ਼ਤਾ ਖਤਮ ਹੋ ਗਿਆ ਹੋਵੇ ਜਾਂ ਫਿਰ ਕੋਈ ਹਾਰ ਜਿਸ ਨੇ ਸਾਡੀ ਹਿੰਮਤ ਤੋੜ ਦਿੱਤੀ ਹੋਵੇ। ਕਈ ਵਾਰ ਹਾਲਾਤ ਸਾਨੂੰ ਇਸ ਕਦਰ ਡਿਗਾ ਦਿੰਦੇ ਹਨ ਕਿ ਲੱਗਦਾ ਹੁਣ ਮੁੜ ਖੜ੍ਹੇ ਨਹੀਂ ਹੋ ਸਕਾਂਗੇ। ਪਰ ਦੋਸਤੋ, ਰੋਣਾ ਗਲਤ ਨਹੀਂ, ਹਾਰਨਾ ਵੀ ਗਲਤ ਨਹੀਂ, ਪਰ ਹਮੇਸ਼ਾ ਲਈ ਹਾਰ ਮੰਨ ਲੈਣਾ ਇਹ ਗਲਤ ਹੈ। ਪਰ ਦੋਸਤੋ, ਸੱਚ ਇਹ ਨਹੀਂ। ਅੱਜ ਦੀ ਇਹ ਵੀਡੀਓ ਤੁਹਾਨੂੰ ਯਾਦ ਦਿਵਾਏਗੀ ਕਿ ਹਰ ਹਾਰ ਦੇ ਬਾਅਦ ਵੀ ਇੱਕ ਨਵੀਂ ਜਿੱਤ ਲੁਕੀ ਹੁੰਦੀ ਹੈ। ਜ਼ਿੰਦਗੀ ਵਿੱਚ ਕਦੇ ਨਾ ਕਦੇ ਅਸੀਂ ਸਾਰੇ ਡਿੱਗਦੇ ਹਾਂ। ਬਿਲਕੁਲ ਐਸੇ ਤਰ੍ਹਾਂ ਦੀ ਕਹਾਣੀ ਹੈ ਅਰਜੁਨ ਦੀ, ਜੋ ਕਿ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦਾ ਸੀ। ਅਰਜੁਨ ਬਚਪਨ ਤੋਂ ਹੀ ਸੁਪਨੇ ਵੇਖਦਾ ਸੀ। ਉਹ ਕੁਝ ਵੱਡਾ ਕਰਨਾ ਚਾਹੁੰਦਾ ਸੀ। ਉਹ ਚਾਹੁੰਦਾ ਸੀ ਕਿ ਉਸਦਾ ਪਿੰਡ ਉਸਨੂੰ ਮਾਣ ਨਾਲ ਯਾਦ ਕਰੇ। ਪਰ ਦੋਸਤੋ, ਸੁਪਨੇ ਆਸਾਨੀ ਨਾਲ ਪੂਰੇ ਨਹੀਂ ਹੁੰਦੇ। ਅਰਜੁਨ ਨੇ ਖੇਡਾਂ ਵਿੱਚ ਨਾਮ ਬਣਾਉਣ ਦਾ ਫੈਸਲਾ ਕੀਤਾ। ਉਹ ਦੌੜ ਦਾ ਖਿਡਾਰੀ ਬਣਨਾ ਚਾਹੁੰਦਾ ਸੀ। ਪਹਿਲਾ ਮੁਕਾਬਲਾ ਆਇਆ। ਪਿੰਡ ਦੇ ਸਾਰੇ ਲੋਕ ਮੈਦਾਨ ਵਿੱਚ ਇਕੱਠੇ ਹੋਏ। ਅਰਜੁਨ ਨੇ ਪੂਰੀ ਤਿਆਰੀ ਕੀਤੀ ਸੀ, ਪਰ ਜਦ ਦੌੜ ਸ਼ੁਰੂ ਹੋਈ ਤਾਂ ਉਹ ਵਿਚਕਾਰ ਹੀ ਡਿੱਗ ਪਿਆ। ਲੋਕ ਹੱਸਣ ਲੱਗੇ, "ਵੇਖੋ, ਇਸ ਨੂੰ ਤਾਂ ਦੌੜਨਾ ਵੀ ਨਹੀਂ ਆਉਂਦਾ।" ਉਸ ਦਾ ਮਨ ਟੁੱਟ ਗਿਆ। ਉਹ ਘਰ ਗਿਆ, ਦਰਵਾਜ਼ਾ ਬੰਦ ਕੀਤਾ ਅਤੇ ਰੋਣ ਲੱਗ ਪਿਆ। ਉਸਦੀ ਮਾਂ ਨੇ ਉਸ ਨੂੰ ਰੋਂਦਿਆਂ ਵੇਖਿਆ ਤਾਂ ਮਾਂ ਨੇ ਹੱਥ ਫੜ ਕੇ ਕਿਹਾ, "ਪੁੱਤ, ਡਿੱਗਣਾ ਗਲਤ ਨਹੀਂ, ਗਲਤ ਇਹ ਹੈ ਕਿ ਡਿੱਗ ਕੇ ਉੱਠਣ ਦੀ ਕੋਸ਼ਿਸ਼ ਨਾ ਕਰਨਾ। ਤੂੰ ਅੱਜ ਡਿੱਗਿਆ ਹੈ, ਪਰ ਕੱਲ੍ਹ ਇੱਕ ਵਾਰ ਫੇਰ ਉੱਠਣਾ ਤੇ ਦਿਖਾਉਣਾ ਕਿ ਮੇਰਾ ਪੁੱਤ ਕੌਣ ਹੈ।" ਅਰਜੁਨ ਨੇ ਮਾਂ ਦੀਆਂ ਗੱਲਾਂ ਦਿਲ ਵਿੱਚ ਬਿਠਾ ਲਈਆਂ। ਉਸ ਨੇ ਹੋਰ ਮਿਹਨਤ ਕੀਤੀ, ਸਵੇਰੇ ਸ਼ਾਮ ਦੌੜਦਾ ਰਿਹਾ। ਦੂਜਾ ਮੁਕਾਬਲਾ ਆਇਆ। ਪਹਿਲੀ ਵਾਰ ਨਾਲ ਬਿਹਤਰ ਦੌੜਿਆ। ਲੋਕਾਂ ਨੇ ਕਿਹਾ, "ਫੇਰ ਹਾਰ ਗਿਆ।" ਪਰ ਅਰਜੁਨ ਨੇ ਦਿਲ ਨੇ ਕਿਹਾ, "ਨਹੀਂ, ਮੈਂ ਡਿੱਗਿਆ ਹਾਂ, ਮੈਂ ਹਾਰਿਆ ਨਹੀਂ, ਮੈਂ ਇੱਕ ਵਾਰ ਫਿਰ ਉੱਠਾਂਗਾ।" ਸਾਲਾਂ ਦੀ ਮਿਹਨਤ ਤੋਂ ਬਾਅਦ ਇੱਕ ਵਾਰ ਫਿਰ ਵੱਡਾ ਮੁਕਾਬਲਾ ਹੋਇਆ। ਇਸ ਵਾਰ ਅਰਜੁਨ ਨੇ ਨਾ ਸਿਰਫ ਦੌੜ ਪੂਰੀ ਕੀਤੀ, ਬਲਕਿ ਪਹਿਲਾ ਸਥਾਨ ਪ੍ਰਾਪਤ ਕੀਤਾ। ਪਿੰਡ ਦੇ ਉਹੀ ਲੋਕ ਜੋ ਪਹਿਲਾਂ ਹੱਸਦੇ ਸਨ, ਅੱਜ ਉਸ ਨੂੰ ਮਾਣ ਨਾਲ ਵਧਾਈ ਦੇ ਰਹੇ ਸਨ। ਦੋਸਤੋ, ਸਾਨੂੰ ਸਿਖਾਉਂਦੀ ਹੈ ਕਿ ਡਿੱਗਣਾ ਅੰਤ ਨਹੀਂ, ਹਾਰ ਸਿਰਫ ਸਫਲਤਾ ਦੀ ਪੌੜੀ ਹੈ। ਜੇ ਅਰਜੁਨ ਪਹਿਲੀ ਵਾਰ ਡਿੱਗ ਕੇ ਬੈਠ ਜਾਂਦਾ ਤਾਂ ਉਹ ਕਦੇ ਵੀ ਜਿੱਤ ਨਹੀਂ ਸਕਦਾ ਸੀ। ਮਾਂ ਦੀ ਗੱਲ ਮੰਨੀ, ਫਿਰ ਉੱਠਿਆ ਤੇ ਜਿੱਤ ਉਸਦੇ ਕਦਮ ਚੁੰਮ ਗਈ। ਦੋਸਤੋ, ਜ਼ਿੰਦਗੀ ਵਿੱਚ ਚਾਹੇ ਕਿੰਨੀ ਵੀ ਹਾਰ ਮਿਲੇ, ਚਾਹੇ ਲੋਕ ਕਿੰਨਾ ਵੀ ਹੱਸਣ, ਚਾਹੇ ਸੁਪਨੇ ਕਿੰਨੀ ਵਾਰ ਵੀ ਟੁੱਟਣ, ਰੱਖੋ ਆਪਣੇ ਆਪ ਨੂੰ ਹਰ ਰੋਜ਼ ਯਾਦ ਦਿਵਾਓ, ਮੈਂ ਡਿੱਗਿਆ ਹਾਂ, ਮੈਂ ਹਾਰਿਆ ਨਹੀਂ, ਮੈਂ ਫਿਰ ਉੱਠਾਂਗਾ। ਹਰ ਮੁਸ਼ਕਿਲ ਦਾ ਡਟ ਕੇ ਸਾਹਮਣਾ ਕਰੋ। ਡਿੱਗਣਾ ਤੁਹਾਡੀ ਕਹਾਣੀ ਦਾ ਅੰਤ ਨਹੀਂ, ਕਿਉਂਕਿ ਡਿੱਗਣਾ ਤੁਹਾਡੀ ਗਲਤੀ ਨਹੀਂ, ਤੁਹਾਡਾ ਤਜਰਬਾ ਹੈ।
ਇੱਕ ਵਾਰ ਫੇਰ ਉੱਠੋ ਤੇ ਆਪਣੀ ਜ਼ਿੰਦਗੀ ਦੀ ਕਹਾਣੀ ਖੁਦ ਲਿਖੋ। ਜੇ ਇਹ ਵੀਡੀਓ ਤੁਹਾਨੂੰ ਪ੍ਰੇਰਨਾ ਦੇਵੇ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ ਜੀ।